ਤੇ ਮੈਂ ਕਹਿਣਾ ਚਾਹੁੰਦਾ, ਇੱਥੇ ਬਾਂਦਰਾਂ ਦਾ ਚੜ੍ਹਨਾ ਔਖਾ ਆ, ਜਿੱਥੇ ਅੱਜ ਝਾੜੂ ਵਾਲੇ ਉਹ ਤੁਹਾਡੀ ਮਾਈਨਿੰਗ ਵਾਲੇ ਬੰਦੇ ਤੁਹਾਡੀ ਸ਼ਹਿ ਤੇ ਟਿੱਪਰਾਂ ਵਾਲੇ ਚੜ੍ਹ ਗਏ ਆ ਔਰ ਜੰਗਲ ਸਾਡੇ ਬਰਬਾਦ ਕਰ ਰਹੇ ਆ, ਸਾਡੇ ਇਹ ਕੁਦਰਤੀ ਸੋਮਿਆਂ ਦਾ ਖਿਲਵਾੜ ਕਰ ਰਹੇ ਆ। ਇੱਥੇ ਲੋਕਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਮਾਈਨਿੰਗ ਕੀਤੀ ਜਾ ਰਹੀ ਆ। ਕਿੱਥੇ ਗਏ ਤੁਹਾਡੇ ਵਾਅਦੇ? ਮੁੱਖ ਮੰਤਰੀ ਸਾਹਿਬ, ਤੁਸੀਂ ਇਕੱਲੇ ਝਾੜੂ ਦੇ ਮੁੱਖ ਮੰਤਰੀ ਨਹੀਂ, ਸਾਡੇ ਸਾਰਿਆਂ ਦੇ ਮੁੱਖ ਮੰਤਰੀ। ਭਾਈ ਸਾਹਿਬ ਬੋਲੋ, ਜਿੱਦਾਂ ਉੱਥੇ ਅਰਾਵਲੀ ਪਰਬਤ ਲਈ ਲੋਕਾਂ ਨੇ ਲੜਾਈ ਕੀਤੀ ਹੈ ਨਾ, ਤੁਹਾਨੂੰ ਵੀ ਆਪਣੇ ਸ਼ਿਵਾਲਿਕ ਪਰਬਤ ਲਈ ਲੜਨਾ ਪੈਣਾ, ਨਹੀਂ ਤਾਂ ਪਰਬਤ ਦੇਖ ਲਓ ਪੱਧਰੇ ਹੋਈ ਜਾ ਰਹੇ ਆ। ਇੱਥੇ ਤੁਸੀਂ ਮਾਈਨਿੰਗ ਦੇ ਹਾਲਾਤ ਦੇਖ ਲਓ। ਤੁਸੀਂ ਬੜੇ ਵੱਡੇ ਵੱਡੇ ਦਾਅਵੇ ਬਦਲਾਅ ਦੇ ਕਰਕੇ ਝਾੜੂ ਵਾਲਿਓ ਸਰਕਾਰ ਬਣਾਈ ਸੀ। ਤੁਹਾਡੇ ਮੁੱਖ ਮੰਤਰੀ, ਕਿਰਪਾ ਕਰਕੇ ਤੁਸੀਂ ਹੈਲੀਕਾਪਟਰ 'ਚ ਥੱਲੇ ਜ਼ਰੂਰ ਦੇਖਿਓ, ਆਹ ਇਲਾਕੇ 'ਚ ਹੁੰਦੀ ਮਾਈਨਿੰਗ ਦੇਖ ਲਓ, ਆਹ ਐਡੇ ਐਡੇ ਪਹਾੜ ਪੱਧਰੇ ਕਰਤੇ। ਮੈਂ ਕਹਿਣਾ ਚਾਹੁੰਦਾ, ਇੱਥੇ ਬਾਂਦਰਾਂ ਦਾ ਚੜ੍ਹਨਾ ਔਖਾ ਆ, ਜਿੱਥੇ ਅੱਜ ਝਾੜੂ ਵਾਲੇ ਉਹ ਤੁਹਾਡੀ ਮਾਈਨਿੰਗ ਵਾਲੇ ਬੰਦੇ ਤੁਹਾਡੀ ਸ਼ਹਿ ਤੇ ਟਿੱਪਰਾਂ ਵਾਲੇ ਚੜ੍ਹ ਗਏ ਆ ਔਰ ਜੰਗਲ ਸਾਡੇ ਬਰਬਾਦ ਕਰ ਰਹੇ ਆ, ਸਾਡੇ ਇਹ ਕੁਦਰਤੀ ਸੋਮਿਆਂ ਦਾ ਖਿਲਵਾੜ ਕਰ ਰਹੇ ਆ, ਮਾਈਨਿੰਗ ਕਰਕੇ ਸਾਡੇ ਇਲਾਕੇ ਨੂੰ ਤਬਾਹ ਕਰ ਰਹੇ ਆ। ਮੁੱਖ ਮੰਤਰੀ ਸਾਹਿਬ, ਤੁਹਾਡੇ ਤੋਂ ਬਹੁਤ ਵੱਡੀਆਂ ਉਮੀਦਾਂ ਆ, ਕਿਉਂਕਿ ਤੁਸੀਂ ਇੱਕ ਬਦਲਾਅ ਦਾ ਨਾਅਰਾ ਲਾਇਆ ਸੀ ਚੰਗੇ ਕੰਮ ਕਰਨ ਦਾ। ਕੱਲ੍ਹ ਜਦੋਂ ਤੁਸੀਂ ਹੈਲੀਕਾਪਟਰ 'ਚੋਂ ਲੰਘਣਾ ਤਾਂ ਦੋਨੇ ਹੀ ਹਲਕੇ, ਚਾਹੇ ਇੱਥੋਂ ਦਾ ਖੇੜਾ ਕਲਮੋਟ ਤੋਂ ਆ ਜਿਹੜਾ ਹਲਕਾ ਆਉਂਦਾ ਹਰਜੋਤ ਸਿੰਘ ਸਾਬਕਾ ਮਾਈਨਿੰਗ ਮੰਤਰੀ ਦਾ, ਤੇ ਸਾਡੇ ਗੜ੍ਹਸ਼ੰਕਰ ਦਾ ਜੈ ਕਿਸ਼ਨ ਸਿੰਘ ਰੌੜੀ, ਜਿਹਦਾ ਇਹ ਹਲਕਾ ਖੁਰਾਲਗੜ੍ਹ ਸਾਹਿਬ ਤੇ ਕਾਲੇ ਵਾਲੇ ਬੀਤ ਲੱਗਦਾ, ਇਹ ਦੋਨਾਂ ਦੀ ਮਿਲੀ ਭੁਗਤ ਤੋਂ ਬਿਨਾਂ ਇਹ ਸੰਭਵ ਨਹੀਂ ਹੋ ਸਕਦਾ। ਇੰਨੀ ਭੈੜੀ ਮਾਈਨਿੰਗ ਹੋ ਰਹੀ ਆ ਔਰ ਜਿਸ ਹਿਸਾਬ ਨਾਲ ਇਹ ਰੋਪੜ ਤੋਂ ਚੱਲ ਕੇ ਸਾਡੇ ਬੀਤ ਨੂੰ ਗੜ੍ਹਸ਼ੰਕਰ ਨੂੰ ਪੈ ਗਏ, ਇਹ ਨਹੀਂ ਤਾਂ ਪਿੰਡ ਆਪਣੇ ਰੋਪੜ ਨਾਲ ਸਿੱਟ ਲੈਣੇ। ਤੁਸੀਂ ਹਾਲਾਤ ਤਾਂ ਦੇਖੋ ਮਾਈਨਿੰਗ ਦਾ ਕੀ ਹਾਲ ਆ ਇੱਥੇ। ਇੱਥੇ ਲੋਕਾਂ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ, ਮਾਈਨਿੰਗ ਕੀਤੀ ਜਾ ਰਹੀ ਆ। ਕਿੱਥੇ ਗਏ ਤੁਹਾਡੇ ਵਾਅਦੇ? ਮੁੱਖ ਮੰਤਰੀ ਸਾਹਿਬ, ਤੁਸੀਂ ਇਕੱਲੇ ਝਾੜੂ ਦੇ ਮੁੱਖ ਮੰਤਰੀ ਨਹੀਂ, ਸਾਡੇ ਸਾਰਿਆਂ ਦੇ ਮੁੱਖ ਮੰਤਰੀ ਆ। ਇਸ ਲਈ ਕੱਲ੍ਹ ਜਦੋਂ ਤੁਸੀਂ ਹੈਲੀਕਾਪਟਰ 'ਚੋਂ ਇੱਥੋਂ ਲੰਘਣਾ, ਇੱਥੇ ਜਿਹੜੇ ਅਧਿਕਾਰੀਆਂ ਦੀ ਸ਼ਹਿ ਤੇ ਇਹ ਗਲਤ ਕੰਮ ਹੋ ਰਿਹਾ, ਇਹ ਕ੍ਰਾਈਮ ਆ, ਇਹ ਜਿਹੜਾ ਕ੍ਰਾਈਮ ਹੋ ਰਿਹਾ, ਇਹਨਾਂ ਉੱਤੇ ਪਰਚਾ ਦਰਜ ਕਰਿਓ। ਆਪਣੇ ਝਾੜੂ ਦੇ ਜਿਹੜੇ ਬੰਦੇ ਮਿਲੀ ਭੁਗਤ ਨਾਲ ਜਿਨ੍ਹਾਂ ਦਾ ਹਿੱਸਾ। ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੂੰ, ਕੋਈ ਵੀ ਰਾਜਨੀਤਿਕ ਪਾਰਟੀ ਆ, ਚਾਹੇ ਉਹ ਹੈਗੀ ਆ ਕਾਂਗਰਸ, ਚਾਹੇ ਬੀਜੇਪੀ, ਚਾਹੇ ਅਕਾਲੀ ਦਲ, ਚਾਹੇ ਕਾਮਰੇਡ, ਚਾਹੇ ਬੇਸ਼ੱਕ ਝਾੜੂ ਵਾਲੇ ਵੀ ਹੁਣ, ਸਾਰੇ ਨਹੀਂ ਹਿੱਸਾ ਲੈਂਦੇ, ਚੰਗੇ ਲੋਕ ਵੀ ਹੁੰਦੇ ਆ। ਭਾਈ ਸਾਹਿਬ ਬੋਲੋ, ਜਿੱਦਾਂ ਉੱਥੇ ਅਰਾਵਲੀ ਪਰਬਤ ਲਈ ਲੋਕਾਂ ਨੇ ਲੜਾਈ ਕੀਤੀ ਹੈ ਨਾ, ਤੁਹਾਨੂੰ ਵੀ ਆਪਣੇ ਸ਼ਿਵਾਲਿਕ ਪਰਬਤ ਲਈ ਲੜਨਾ ਪੈਣਾ, ਨਹੀਂ ਤਾਂ ਪਰਬਤ ਦੇਖ ਲਓ ਪੱਧਰੇ ਹੋਈ ਜਾ ਰਹੇ ਆ, ਤੁਸੀਂ ਚੁੱਪ ਬੈਠੇ ਘਰਾਂ 'ਚ ਯਾਰ। ਮੁੱਖ ਮੰਤਰੀ ਸਾਹਿਬ, ਕੱਲ੍ਹ ਨੂੰ ਤੁਸੀਂ ਲੰਘਣਾ ਆ, ਤੁਹਾਡੇ ਤੋਂ ਬਹੁਤ ਵੱਡੀਆਂ ਆਸਾਂ ਆ। ਤੁਸੀਂ ਜਦੋਂ ਲੰਘਣਾ ਤੁਹਾਡੇ ਹੈਲੀਕਾਪਟਰ ਦੇ ਸ਼ੀਸ਼ੇ ਕਾਲੇ ਨਹੀਂ ਹੋਣੇ, ਦੇਖ ਲਿਓ ਥੱਲੇ, ਤੁਹਾਨੂੰ ਸੱਚ ਪਤਾ ਲੱਗ ਜਾਣਾ ਤੁਹਾਡੇ ਦੋਨੇ ਹੀ ਮੰਤਰੀ ਤੇ ਡਿਪਟੀ ਸਪੀਕਰ ਦਾ ਕਿ ਇਹਨਾਂ ਨੇ ਸਾਡੇ ਲੋਕਾਂ ਨਾਲ ਕਿੱਦਾਂ ਜੰਗਲਾਂ ਨਾਲ ਖਿਲਵਾੜ ਕਰ ਰਹੇ ਆ। ਇਹਨਾਂ ਤੇ ਸਖਤ ਕਾਰਵਾਈ ਕਰੋ ਔਰ ਤੁਹਾਡਾ ਸਵਾਗਤ ਆ। ਪਰ ਇਹ ਆ ਭਈ ਇਹ ਮਾਈਨਿੰਗ ਨੂੰ ਠੱਲ ਪਾਓ। ਸਾਡੇ ਗੜ੍ਹਸ਼ੰਕਰ 'ਚ 18-19 ਮੌਤਾਂ ਹੋ ਗਈਆਂ ਟਿੱਪਰਾਂ ਨਾਲ। ਇਸ ਲਈ ਬੇਨਤੀ ਆ, ਇਹ ਟਿੱਪਰ ਕਿੱਥੋਂ ਚੱਲਦੇ ਆ? ਆਹੀ ਮਾਲ ਭਰ ਕੇ ਚੱਲਦੇ ਆ, ਇਹੀ ਸਾਡੇ ਲੋਕਾਂ ਨੂੰ ਦਰੜਦੇ ਆ। ਇਸ ਲਈ ਆਪਣੇ ਮੁੱਖ ਮੰਤਰੀ ਸਾਹਿਬ ਸਾਨੂੰ ਬਖਸ਼ੋ, ਲੋਕਾਂ ਨੂੰ ਇਹਨਾਂ ਨੂੰ ਗਲਤ ਲੋਕਾਂ ਕੰਮਾਂ।